ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਾਨੂੰ ਇੱਕ ਮੱਤ ਦੇਣਾ ਕਰਦੇ ਨੇ, ਭਾਈ ਬਹੁਤੇ ਜਿਹੜੇ ਆ ਨਾ, ਉਸ ਨਿਰੰਕਾਰ ਦੇ ਨਾਲੋਂ ਮਨ ਕਰਕੇ ਵਿਛੜੇ ਹੋਏ ਆ। ਤਨ ਕਰਕੇ ਹਜੇ ਗੁਰੂ ਘਰ ਚਲੇ ਜਾਂਦੇ ਆ, ਤਨ ਕਰਕੇ ਹਜੇ ਕਿਸੇ ਮੰਦਰ ਮਸਜਿਦ ਦੇ ਵਿੱਚ ਚਲੇ ਜਾਂਦੇ ਆ, ਜਿਸ ਵੀ ਧਰਮ ਦੇ ਮੁਤਾਬਕ ਬਾਤ ਕਰੀਏ ਉਹ ਚਲੇ ਜਾਂਦੇ ਆ। ਪਰ ਮਨ ਜਿਹੜਾ ਨਾ, ਮਨ ਨਾ ਤਾਂ ਗੁਰਬਾਣੀ ਪੜ੍ਹਦਿਆਂ ਟਿਕਦਾ, ਨਾ ਜਾਂ ਨਾਮ ਜਪਿਆਂ ਟਿਕਦਾ, ਤੇ ਮਨ ਜਿਹੜਾ ਉਹ ਅਨੇਕਾਂ ਤਰ੍ਹਾਂ ਦੇ ਕਰਮ ਕਰਦਾ। ਕਾਰਨ ਕੀ ਹੈ ਇਹਦਾ? ਜਪਜੀ ਸਾਹਿਬ ਅੰਦਰ ਪੜ੍ਹਦੇ ਆ ਨਾ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਇਹ ਜਿੱਦਾਂ ਦੇ ਅਸੀਂ ਕਰਮ ਕਮਾਏ ਹੋਏ ਆ, ਉਹਦੇ ਕਰਕੇ ਸਾਡਾ ਨਿਰੰਕਾਰ ਨਾਲੋਂ ਇਹ ਜਿਹੜਾ ਵਿਛੋੜਾ ਪਿਆ, ਜਿਹਦਾ ਸਾਨੂੰ ਦੁੱਖ ਲੱਗਦਾ ਹੈ। ਅਸੀਂ ਸੋਚਦੇ ਹਾਂ ਸਾਡਾ ਮਨ ਗੁਰਬਾਣੀ ਦੇ ਵਿੱਚ ਨਹੀਂ ਟਿਕਦਾ। ਕਾਰਨ ਕੀ ਹੈ? ਇਹ ਸਭ ਤੋਂ ਵੱਡੀ ਗੱਲ ਸਾਡੀ ਸੰਗਤ ਦੀ ਹੈ, ਜਿੱਦਾਂ ਦਾ ਅਸੀਂ ਮੇਲ ਮਿਲਾਪ ਕਰਦੇ ਹਾਂ। ਜੇ ਕਿਸੇ ਗੁਰਮੁਖ ਦੀ, ਸਾਧੂ ਦੀ ਸੰਗਤ ਕਰੋਗੇ, ਉਹ ਨਾਮ ਜਪ ਰਿਹਾ, ਘੜੀ ਪਲ ਤੁਸੀਂ ਵੀ ਉਹਦੇ ਪਾਸ ਬੈਠੋਗੇ, ਨਾਮ ਦੇ ਵਿੱਚ ਜੁੜਨਾ ਕਰੋਗੇ ਉਹਦੇ ਨਾਲ। ਭਾਵੇਂ ਸਰੀਰ ਕਰਕੇ ਜੁੜੋ, ਮਨ ਕਰਕੇ ਨਹੀਂ ਜੁੜਿਆ ਜਾਂਦਾ। ਪਰ ਇਸੇ ਤਰ੍ਹਾਂ ਹੀ ਸਤਿਗੁਰੂ ਜੀ ਇੱਕ ਬਾਤ ਸਮਝਾਉਣਾ ਕਰਦੇ ਨੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸ਼੍ਰੀ ਰਾਗ ਰਾਗ ਦੇ ਅੰਦਰ ਅੰਗ 21 ਦੇ ਉੱਪਰ ਸਤਿਗੁਰੂ ਜੀ ਇੱਕ ਬਾਤ ਸਮਝਾਉਂਦੇ ਆ, ਮੱਤ ਦੇਣਾ ਕਰਦੇ ਨੇ, ਵਿਜੋਗੀ ਦੁੱਖ ਵਿਛੜੇ ਮਨਮੁਖ ਲਹੈ ਨਾ ਮੇਲ। ਪਰਮਾਤਮਾ ਤੋਂ ਜਿਹੜੇ ਵਿਛੜ ਜਾਂਦੇ ਆ ਨਾ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੱਸਦੇ ਨੇ, ਪਰਮਾਤਮਾ ਤੋਂ ਜਿਹੜੇ ਭੁੱਲੇ ਹੋਏ ਨੇ, ਇਹਨਾਂ ਦੀ ਸੰਗਤ ਦਾ ਕਾਰਨ ਬਣਦਾ। ਇਹ ਸੰਗਤ ਕਰਕੇ ਵਿਛੜਦੇ ਨੇ। ਸੰਗਤ ਕਰਨ ਵਾਲੇ ਉਸ ਵਾਹਿਗੁਰੂ ਤੋਂ ਵਿਛੜ ਜਾਂਦੇ ਆ, ਉਸ ਨਿਰੰਕਾਰ ਤੋਂ। ਕਾਰਨ ਕੀ ਆ? ਉਹ ਸੰਗਤ ਦੀ ਬਜਾਏ ਕੁਸੰਗਤ ਕਰਦੇ ਆ। ਉਹ ਉਹਨਾਂ ਨੂੰ ਮਿਲਦੇ ਨੇ ਜਿਹੜੇ ਪਹਿਲਾਂ ਤੋਂ ਕੁਸੰਗਤ ਦੇ ਵਿੱਚ ਆ, ਜਿਨ੍ਹਾਂ ਦਾ ਸੰਗ ਜਿਹੜਾ ਨਾ ਬੁਰਿਆਈਆਂ ਸੰਗ ਹੈ, ਉਹਨਾਂ ਦੇ ਨਾਲ ਮਿਲਦੇ ਨੇ, ਉਹ ਚੰਗਾ ਲੱਗਦਾ। ਜਿੱਦਾਂ ਦਾ ਕਿਸੇ ਦਾ ਜੀਵਨ ਹੈ, ਉਹਨੂੰ ਉਸੇ ਦੇ ਵਿੱਚ ਰਸ ਆਉਣ ਲੱਗ ਜਾਂਦਾ। ਇਸ ਲਈ ਔਗਣ ਕਰਨ ਵਾਲੇ ਜਿਹੜੇ ਆ ਨਾ, ਉਹ ਭਾਵੇਂ ਕਸ਼ਟ ਸਹਾਰਦੇ ਨੇ, ਪਰ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਨੰਦ ਆਉਂਦਾ ਹੈ। ਉਹ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਰਹਿੰਦੇ ਨੇ, ਪਰ ਇਹ ਭੁੱਲ ਜਾਂਦੇ ਆ ਕਿ ਅਸੀਂ ਉਸ ਨਿਰੰਕਾਰ ਦੇ ਨਾਲੋਂ ਜੁੜ ਗਏ ਹਾਂ, ਸਿਰਜਣਹਾਰ ਨੂੰ ਭੁੱਲ ਗਏ ਹਾਂ ਜਿਹਨੇ ਸਾਨੂੰ ਸਿਰਜਿਆ। ਅਸੀਂ ਉਹਨੂੰ ਭੁੱਲ ਗਏ ਹਾਂ ਜਿਹਨੇ ਸਾਨੂੰ ਬਣਾਉਣਾ ਕੀਤਾ। ਉਹ ਤਾਂ ਐਸਾ ਜਿਹੜਾ ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਕਿਹੜਾ ਜੰਤਾਂ ਨੂੰ, ਪੱਥਰਾਂ ਦੇ ਵਿੱਚ ਬੈਠਿਆਂ ਨੂੰ ਵੀ ਰਿਜ਼ਕ ਦੇ ਰਿਹਾ। ਜਿਹੜੇ ਵਿਛੋੜਾ ਪਾਉਣ ਵਾਲੇ ਕਾਮ ਆਦਿ ਨਾਲ ਮਿਲ ਕੇ ਚੱਲਦੇ ਆ ਨਾ, ਜਿਹੜੇ ਬੁਰਿਆਈਆਂ ਦੇ ਨਾਲ ਮਿਲ ਕੇ ਚੱਲਦੇ ਆ, ਉਹਨਾਂ ਨੂੰ ਜੰਮਣ ਮਰਨ ਦਾ ਜਿਹੜਾ ਦੁੱਖ ਹੈ ਉਹ ਬਣਿਆ ਰਹਿੰਦਾ ਹੈ।
ਤੇ ਉਹ ਦੀਨ ਦੁਨੀਆ ਦਾ ਮਾਲਕ, ਉਹ ਵਾਹਿਗੁਰੂ ਜਿਹੜਾ ਸਰੂਪ ਆ, ਉਹਦੇ ਨਾਲੋਂ ਵਿਛੜ ਜਾਂਦੇ ਨੇ। ਤੇ ਜਿਨ੍ਹਾਂ ਨੇ ਮਨ ਨੂੰ ਮੁਖੀ ਬਣਾਇਆ ਹੋਇਆ ਹੈ ਨਾ, ਉਹਨਾਂ ਦੇ ਸਰੂਪ ਜਿਹੜੇ ਹੈ ਨਾ, ਉਸ ਪਰਮਾਤਮਾ ਦੇ ਨਾਲ ਕਦੇ ਮਿਲਾਪ ਨਹੀਂ ਕਰ ਸਕਦੇ। ਉਹਨਾਂ ਦੇ ਜਿਹੜੇ ਆ ਸਰੀਰ ਨੇ ਜਾਂ ਕਹੀਏ ਮਨ ਹੈ, ਉਸ ਪਰਮਾਤਮਾ ਦੇ ਰੰਗ ਦੇ ਵਿੱਚ ਨਹੀਂ ਰੰਗਿਆ ਜਾਂਦਾ। ਇਹ ਕਾਰਨ ਹੈ ਉਹ ਦੁੱਖ ਸਹਾਰਦੇ ਹੈ, ਨਾਮ ਸਿਮਰਨ ਭਜਨ ਬੰਦਗੀ ਸਭ ਕਾਸੇ ਤੋਂ ਖੁੰਝੇ ਰਹਿੰਦੇ ਹੈ। ਤੇ ਸਤਿਗੁਰੂ ਜੀ ਦੱਸਦੇ ਨੇ, ਭਾਈ ਵਿਜੋਗੀ ਦੁੱਖ ਵਿਛੜੇ ਆ, ਵਿਜੋਗ ਦੇ ਵਿੱਚ ਕੁਰਲਾਉਂਦੇ ਆ, ਫਿਰ ਦੁੱਖਾਂ ਦੇ ਵਿੱਚ ਰਹਿੰਦੇ ਨੇ ਤੇ ਪਰਮਾਤਮਾ ਦੇ ਨਾਲੋਂ ਵਿਛੜ ਜਾਂਦੇ ਆ। ਇਹਦਾ ਕਾਰਨ ਹੈ ਮਨ ਮੁਖੀ ਹੋ ਜਾਣਾ। ਮਨ ਮੁਖ ਲਹੈ ਨਾ ਮੇਲ। ਜਿਹੜੇ ਉਸ ਪਰਮਾਤਮਾ ਦੇ ਨਾਲੋਂ ਵਿਛੜਦੇ ਆ ਨਾ, ਮਨ ਕਰਕੇ ਚੱਲਦੇ ਆ, ਉਹਨਾਂ ਦਾ ਫਿਰ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਹੁੰਦਾ।